ਕੁਝ ਕੁ ਸ਼੍ਰੋਮਣੀ Akali Dal ਦੇ ਲੀਡਰ ਨੇ ਜਿਨ੍ਹਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ। ਰੇਡ ਦੇ ਵਿੱਚ ਕੀ ਕੁਝ ਮਿਲਦਾ ਹੈ, ਕੀ ਕੁਝ ਨਹੀਂ ਮਿਲਦਾ, ਕੀ ਕਾਰਨ ਨੇ, ਤੁਹਾਡੇ ਤੋਂ ਜਾਣਾਂਗੇ।
ਤਰਵਿੰਦਰ ਜੀ, ਇਹ ਮਾਝੇ ਨਾਲ ਸੰਬੰਧਿਤ ਚਾਰ ਆਗੂ ਨੇ।
ਹੂੰ
ਇੱਕ ਤਾਂ ਸ਼੍ਰੋਮਣੀ Akali Dal ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਨੇ ਗੁਰਸੇਵਕ ਸਿੰਘ, ਇੱਕ ਮਾਝਾ ਜ਼ੋਨ ਦੇ ਜਨਰਲ ਸਕੱਤਰ ਨੇ ਗੁਰਨਾਮ ਸਿੰਘ ਭੂਰੇ, ਇੱਕ ਪਲਵਿੰਦਰ ਸਿੰਘ ਨੇ ਪਿੰਕਾ,
ਹੂੰ ਹੂੰ
ਤੇ ਇੱਕ ਹੋਰ ਨੇ ਸਾਬਕਾ ਸਰਪੰਚ ਨੇ ਗੁਰਪ੍ਰੀਤ ਸਿੰਘ ਗੋਲਡੀ। ਉਹ ਕਹਿੰਦੇ ਜਿਹੜੇ ਕਾਰਨ ਹੈ ਉਹ ਸਾਡੇ ਬੁਲਾਰੇ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦੱਸਣਗੇ।
ਹੂੰ
ਇਹਨਾਂ ਦਾ ਸੰਬੰਧ ਕਿਹਦੇ ਕਿਹਦੇ ਨਾਲ ਹੈ, ਕੀ ਇੱਥੋਂ ਤੱਕ ਹੀ ਰੁਕੂਗਾ ਇਹ ਕੰਮ? ਉਹਨਾਂ ਦਾ ਕੋਈ ਨੁਮਾਇੰਦਾ ਨਾਲ ਲਿਆ ਜਾਂ ਨਹੀਂ ਲਿਆ, ਜਾਂ ਸਿੱਧੇ ਤੌਰ ਤੇ ਆਪ ਹੀ ਛਾਪਾ ਮਾਰਤਾ।
ਹੂੰ
ਜੇ ਉਹਨਾਂ ਨੇ ਸਥਾਨਕ ਪੁਲਿਸ ਨੂੰ ਬਿਨਾਂ ਦੱਸੇ ਛਾਪਾ ਮਾਰਿਆ ਤਾਂ ਮੇਰਾ ਖਿਆਲ ਹੈ ਫਿਰ ਕੇਂਦਰ ਦੀ ਸਰਕਾਰ ਦਾ ਜਿਹੜਾ ਇਹਨਾਂ ਨਾਲ ਤਾਲਮੇਲ ਹੈ ਉਹ ਕੋਈ ਲੰਬਾ ਚੌੜਾ ਦਿਖਾਈ ਨਹੀਂ ਦੇ ਰਿਹਾ।
ਹੂੰ ਇਹ ਜਿਹੜੀ NCB ਹੈ ਜੀ, ਨਾਰਕੋਟਿਕਸ ਕੰਟਰੋਲ ਬਿਊਰੋ ਨੇ ਇਹ ਜਿਹੜੀ ਰੇਡ ਕੀਤੀ ਹੈ ਜੀ। ਪਹਿਲਾਂ ਜਾਣਕਾਰੀ ਇਹ ਸੀਗੀ ਕਿ ਮਤਲਬ ਨੈਸ਼ਨਲ ਕ੍ਰਾਈਮ ਬਿਊਰੋ ਦੀ ਹੈ, ਪਰ ਨਾਰਕੋਟਿਕਸ ਬਿਊਰੋ ਯਾਨੀ ਕਿ ਤਾਰ ਹੋਰ ਪਾਸੇ ਜੁੜਦੇ ਹੋਏ ਨਜ਼ਰ।
ਇਹਦਾ ਮਤਲਬ ਨਸ਼ਿਆਂ ਵਾਲਾ ਮਾਮਲਾ ਹੈ। ਤਰਵਿੰਦਰ ਜੀ, ਮੇਰਾ ਖਿਆਲ ਹੈ ਫਿਰ ਉਹ ਹੋਏਗਾ ਜਿਹੜਾ ਗੁਜਰਾਤ ਦੇ ਵਿੱਚ ਇੱਕ ਵੱਡੀ ਖੇਪ ਮਿਲੀ ਹੈ। ਕੱਲ੍ਹ 3000 ਕਰੋੜ ਦਾ ਨਸ਼ਾ ਜਿਹੜਾ ਹੈਗਾ ਉੱਥੋਂ ਦੀ ਬੰਦਰਗਾਹ ਤੋਂ ਮਿਲਿਆ ਹੈਗਾ। ਇਹਦਾ ਮਤਲਬ ਇਹ ਤਾਰਾਂ ਉੱਥੋਂ ਚੱਲੀਆਂ।
3 ਕੁ ਘੰਟੇ ਲਗਾਤਾਰ ਇਹ ਰੇਡ ਚੱਲੀ ਸੀ, ਛਾਪੇਮਾਰੀ, ਤਾਂ ਇਹਦੇ ਵਿੱਚ ਕੋਈ ਵੀ ਆਪੱਤੀਜਨਕ ਚੀਜ਼ ਜਾਂ ਅਜਿਹਾ ਕੋਈ ਸਮਾਨ ਬਰਾਮਦ ਨਹੀਂ ਹੋਇਆ ਜਿਹਦੇ ਤੇ ਕੋਈ ਸਵਾਲ ਖੜੇ ਹੋਣ। ਸ਼੍ਰੋਮਣੀ Akali Dal ਕਾਫੀ ਚਰਚਾ ਦੇ ਵਿੱਚ ਹੈ ਜੀ। ਇੱਕ ਪਾਸੇ ਭਰਤੀ ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਸ਼੍ਰੋਮਣੀ Akali Dal ਨੂੰ ਨਵੇਂ ਪ੍ਰਧਾਨ ਸਾਹਿਬ ਮਿਲ ਚੁੱਕੇ ਨੇ, ਯਾਨੀ ਕਿ ਹੈ ਤਾਂ ਪੁਰਾਣੇ ਸੀ, ਕੁਝ ਸਮੇਂ ਲਈ ਸਾਬਕਾ ਹੋਏ ਸੀਗੇ, ਪਰ ਦੁਬਾਰਾ ਫਿਰ ਨਵੇਂ ਰੂਪ ਦੇ ਵਿੱਚ ਉਹਨਾਂ ਨੇ ਜੁਆਇਨ ਕਰ ਲਿਆ ਹੈ। ਤਾਂ ਦੂਜੇ ਪਾਸੇ ਕੁਝ ਕੁ ਸ਼੍ਰੋਮਣੀ Akali Dal ਦੇ ਲੀਡਰ ਨੇ ਜਿਨ੍ਹਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ। ਰੇਡ ਦੇ ਵਿੱਚ ਕੀ ਕੁਝ ਮਿਲਦਾ ਹੈ, ਕੀ ਕੁਝ ਨਹੀਂ ਮਿਲਦਾ, ਕੀ ਕਾਰਨ ਨੇ, ਤੁਹਾਡੇ ਤੋਂ ਜਾਣਾਂਗੇ।
ਤਰਵਿੰਦਰ ਜੀ, ਇਹ ਮਾਝੇ ਨਾਲ ਸੰਬੰਧਿਤ ਚਾਰ ਆਗੂ ਨੇ।
ਹੂੰ
ਇੱਕ ਤਾਂ ਸ਼੍ਰੋਮਣੀ Akali Dal ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਨੇ ਗੁਰਸੇਵਕ ਸਿੰਘ, ਇੱਕ ਮਾਝਾ ਜ਼ੋਨ ਦੇ ਜਨਰਲ ਸਕੱਤਰ ਨੇ ਗੁਰਨਾਮ ਸਿੰਘ ਭੂਰੇ, ਇੱਕ ਪਲਵਿੰਦਰ ਸਿੰਘ ਨੇ ਪਿੰਕਾ,
ਹੂੰ ਹੂੰ
ਤੇ ਇੱਕ ਹੋਰ ਨੇ ਸਾਬਕਾ ਸਰਪੰਚ ਨੇ ਗੁਰਪ੍ਰੀਤ ਸਿੰਘ ਗੋਲਡੀ।
ਹੂੰ
ਇਹਨਾਂ ਸਾਰਿਆਂ ਦੇ ਉੱਤੇ ਜਿਹੜਾ NCB, national crime bureau, ਜਿਹੜਾ ਸਾਡਾ ਕੌਮੀ ਅਪਰਾਧ ਬਿਊਰੋ ਹੈ, ਉਹਨਾਂ ਦੀ ਟੀਮ ਨੇ ਜਿਹਨਾਂ ਤੇ ਆ ਕੇ ਛਾਪੇ ਮਾਰੇ ਨੇ।
ਜਿੰਨੇ ਵੀ ਰਿਪੋਰਟਰ ਉੱਥੇ ਗਏ ਨੇ, ਉਹ ਕਹਿੰਦੇ ਜੀ ਕਾਰਨ ਨਹੀਂ ਦੱਸਿਆ। ਉਹ ਕਹਿੰਦੇ ਜਿਹੜੇ ਕਾਰਨ ਹੈ ਉਹ ਸਾਡੇ ਬੁਲਾਰੇ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦੱਸਣਗੇ।
ਹੂੰ
ਇਹਨਾਂ ਦਾ ਸੰਬੰਧ ਕਿਹਦੇ ਕਿਹਦੇ ਨਾਲ ਹੈ, ਕੀ ਇੱਥੋਂ ਤੱਕ ਹੀ ਰੁਕੂਗਾ ਇਹ ਕੰਮ ਜਾਂ ਇਸ ਤੋਂ ਅੱਗੇ ਵੱਡੇ ਅਧਿਕਾਰੀਆਂ ਕੋਲ ਵੀ ਜਾਣਗੇ? ਇਹਨਾਂ ਦੇ ਵੱਡੇ ਅਧਿਕਾਰੀ ਨਹੀਂ, ਵੱਡੇ ਆਗੂਆਂ ਕੋਲੇ। ਇਹ ਗੱਲ ਲਗਾਤਾਰਤਾ ਦੇ ਵਿੱਚ ਚੱਲ ਰਹੀ ਹੈ। ਸੋ ਨੈਸ਼ਨਲ ਕ੍ਰਾਈਮ ਬਿਊਰੋ ਦਾ ਆ ਕੇ ਮਾਝੇ ਦੇ ਵਿੱਚ, ਖਾਸ ਕਰ ਜਿਹੜਾ ਇਹ ਅੰਮ੍ਰਿਤਸਰ ਵਾਲਾ ਇਲਾਕਾ ਹੈ, ਉੱਥੇ ਆ ਕੇ ਕੁਝ Akali ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰਨੀ, ਉਹ ਕਾਫੀ ਹੱਦ ਤੱਕ ਜਿਹੜਾ ਕਾਫੀ ਚਰਚਾ ਦਾ ਵਿਸ਼ਾ ਹੈਗਾ।
ਹੂੰ ਹੂੰ
ਇਹਦੇ ਵਿੱਚ ਪਤਾ ਤਾਂ ਆਪਾਂ ਨੂੰ ਧਰਮਿੰਦਰ ਉਦੋਂ ਹੀ ਲੱਗੂਗਾ ਜਦੋਂ ਨੈਸ਼ਨਲ ਕ੍ਰਾਈਮ ਬਿਊਰੋ ਦਾ ਕੋਈ ਬੁਲਾਰਾ ਇਹਦੀ ਪੂਰੀ ਜਾਣਕਾਰੀ ਦੇਵੇਗਾ।
ਹੂੰ
ਮੈਨੂੰ ਇਹਦੇ ਬਾਰੇ ਵੀ ਨਹੀਂ ਪਤਾ ਕਿ ਨੈਸ਼ਨਲ ਕ੍ਰਾਈਮ ਬਿਊਰੋ ਨੇ ਸਥਾਨਕ ਪੁਲਿਸ ਨੂੰ ਸੂਚਨਾ ਦਿੱਤੀ ਸੀ, ਉਹਨਾਂ ਦਾ ਕੋਈ ਨੁਮਾਇੰਦਾ ਨਾਲ ਲਿਆ ਜਾਂ ਨਹੀਂ ਲਿਆ, ਜਾਂ ਸਿੱਧੇ ਤੌਰ ਤੇ ਆਪ ਹੀ ਛਾਪਾ ਮਾਰਤਾ।
ਹੂੰ
ਜੇ ਉਹਨਾਂ ਨੇ ਸਥਾਨਕ ਪੁਲਿਸ ਨੂੰ ਬਿਨਾਂ ਦੱਸੇ ਛਾਪਾ ਮਾਰਿਆ ਤਾਂ ਮੇਰਾ ਖਿਆਲ ਹੈ ਫਿਰ ਕੇਂਦਰ ਦੀ ਸਰਕਾਰ ਦਾ ਜਿਹੜਾ ਇਹਨਾਂ ਨਾਲ ਤਾਲਮੇਲ ਹੈ ਉਹ ਕੋਈ ਲੰਬਾ ਚੌੜਾ ਦਿਖਾਈ ਨਹੀਂ ਦੇ ਰਿਹਾ।
ਹੂੰ ਜੀ ਬਿਲਕੁਲ ਜੀ ਢਿੱਲੋਂ ਸਾਹਿਬ, ਇੱਕ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਜਿਹੜੀ NCB ਹੈ ਜੀ, ਨਾਰਕੋਟਿਕਸ ਕੰਟਰੋਲ ਬਿਊਰੋ ਨੇ ਇਹ ਜਿਹੜੀ ਰੇਡ ਕੀਤੀ ਹੈ ਜੀ। ਪਹਿਲਾਂ ਜਾਣਕਾਰੀ ਇਹ ਸੀਗੀ ਕਿ ਮਤਲਬ ਨੈਸ਼ਨਲ ਕ੍ਰਾਈਮ ਬਿਊਰੋ ਦੀ ਹੈ, ਪਰ ਨਾਰਕੋਟਿਕਸ ਬਿਊਰੋ ਯਾਨੀ ਕਿ ਤਾਰ ਹੋਰ ਪਾਸੇ ਜੁੜਦੇ ਹੋਏ ਨਜ਼ਰ।
ਇਹਦਾ ਮਤਲਬ ਨਸ਼ਿਆਂ ਵਾਲਾ ਮਾਮਲਾ ਹੈ।
ਹੂੰ
ਜੇ ਨਾਰਕੋਟਿਕ ਵਾਲਿਆਂ ਨੇ ਕੀਤੀ ਹੈ ਤਾਂ ਫਿਰ ਉਹ NCB ਦੋਨਾਂ ਦੇ ਇੱਕੋ ਹੀ ਮਾਇਨਾ ਨਿਕਲਦਾ ਨਾ।
ਹੂੰ ਹੂੰ
ਜੇ ਤਾਂ ਪੂਰਾ ਉਹਨੂੰ ਐਲੈਬੋਰੇਟ ਕਰਕੇ ਲਿਖਿਆ ਜਾਵੇ ਤਾਂ ਠੀਕ ਹੈ।
ਹੂੰ
ਇਹਦਾ ਮਤਲਬ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਆ ਧਰਮਿੰਦਰ ਜੀ, ਮੇਰਾ ਖਿਆਲ ਆ ਫਿਰ ਉਹ ਹੋਏਗਾ ਜਿਹੜਾ ਗੁਜਰਾਤ ਦੇ ਵਿੱਚ ਇੱਕ ਵੱਡੀ ਖੇਪ ਮਿਲੀ ਹੈ।
ਹੂੰ
ਕੱਲ 3000 ਕਰੋੜ ਦਾ ਨਸ਼ਾ ਜਿਹੜਾ ਹੈਗਾ ਉੱਥੋਂ ਦੀ ਬੰਦਰਗਾਹ ਤੋਂ ਮਿਲਿਆ ਹੈਗਾ। ਇਹਦਾ ਮਤਲਬ ਇਹ ਤਾਰਾਂ ਉੱਥੋਂ ਚੱਲੀਆਂ ਨੇ।
ਹੂੰ
ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਗੁਜਰਾਤ ਬੰਦਰਗਾਹ ਤੋਂ ਚੱਲੀਆਂ ਹੋਈਆਂ ਤਾਰਾਂ ਉਹ ਅੰਮ੍ਰਿਤਸਰ ਤੇ ਕਈ ਖੇਤਰਾਂ 'ਚ ਆਈਆਂ ਸੀ।
ਹੂੰ ਹੂੰ
ਬਾਅਦ ਦੇ ਵਿੱਚ ਉਹਦਾ ਖੁਲਾਸਾ ਜਿਹੜੇ MLA ਨੇ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਦੇ ਤੇ ਸਾਬਕਾ IG ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਵੀ ਕੀਤਾ ਸੀ ਤੇ ਉਹਨਾਂ ਦੀਆਂ ਤਾਰਾਂ ਅੱਗੇ ਵੱਡੇ ਸਿਆਸੀ ਆਗੂਆਂ ਨਾਲ ਜੁੜਦੀਆਂ ਸੀ।
ਹੂੰ ਹੂੰ ਹੂੰ
ਇਹਦਾ ਮਤਲਬ ਜਿਹੜਾ ਇਹ ਕ੍ਰਾਈਮ ਇਹਦਾ ਹੈਗਾ ਨਾਰਕੋਟਿਕ ਬਿਊਰੋ ਹੈ, ਜੇ ਉਹਨਾਂ ਦਾ ਇਹ ਮਾਮਲਾ ਹੈਗਾ ਤਾਂ ਇਹਦਾ ਮਤਲਬ ਨਸ਼ਿਆਂ ਨਾਲ ਸੰਬੰਧਿਤ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਹੂੰ ਜੀ ਬਿਲਕੁਲ ਢਿੱਲੋਂ ਸਾਹਿਬ, ਕਹਿੰਦੇ 3 ਕੁ ਘੰਟੇ ਲਗਾਤਾਰ ਇਹ ਰੇਡ ਚੱਲੀ ਸੀ, ਛਾਪੇਮਾਰੀ, ਤਾਂ ਇਹਦੇ ਵਿੱਚ ਕੋਈ ਵੀ ਆਪੱਤੀਜਨਕ ਚੀਜ਼ ਜਾਂ ਅਜਿਹਾ ਕੋਈ ਸਮਾਨ ਬਰਾਮਦ ਨਹੀਂ ਹੋਇਆ ਜਿਹਦੇ ਤੇ ਕੋਈ ਸਵਾਲ ਖੜੇ ਹੋਣ। ਸੋ ਰੇਡ ਹੋ ਚੁੱਕੀ ਹੈ ਜੀ ਤੇ ਹੁਣ ਅਪਡੇਟਸ ਹੋਰ ਆਉਣਗੀਆਂ ਤਾਂ ਉਹ ਵੀ ਤੁਹਾਡੇ ਨਾਲ ਜਲਦ ਹੀ ਸਾਂਝੀਆਂ ਕਰਾਂਗੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।